ਫਗਵਾੜਾ ਨੇੜਲੇ ਪਿੰਡ ਪਾਂਸ਼ਟਾ ਵਿਖੇ ਘਰੇਲੂ ਵਿਵਾਦਾਂ ਦੇ ਚਲਦੇ ਇੱਕ ਵਿਅਕਤੀ ਨੇ ਕੀਤੀ ਆਪਣੀ ਜੀਵਨ ਲੀਲਾ ਸਮਾਪਤ। ਪਰਿਵਾਰ ਮੈਂਬਰਾਂ ਨੇ ਲਗਾਏ ਵਿਅਕਤੀ ਦੇ ਘਰਵਾਲੀ ਉੱਪਰ ਗੰਭੀਰ ਆਰੋਪ। ਨੌਂ ਮਹੀਨੇ ਪਹਿਲਾਂ ਹੋਇਆ ਸੀ ਵਿਅਕਤੀ ਦਾ ਵਿਆਹ, ਪੰਜ ਭੈਣਾਂ ਦਾ ਸੀ ਇਕੱਲਾ ਭਰਾ। ਪਰਿਵਾਰ ਕਰ ਰਿਹਾ ਹੈ ਇਨਸਾਫ ਦੀ ਮੰਗ, ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਦੂਜਾ ਪੱਖ ਵੀ ਆਪਣੀ ਗੱਲ ਰੱਖਣ ਲਈ ਸਾਡੇ ਨਾਲ ਸੰਪਰਕ ਕਰ ਸਕਦਾ ਹੈ।
ਹਾਂਜੀ ਮੈਡਮ, ਕੀ ਨਾਮ ਆ ਆਪਣਾ?
ਕਿਰਨਜੀਤ।
ਹਾਂਜੀ, ਤੇ ਇੱਕ ਸੁਸਾਈਡ ਦਾ ਮਾਮਲਾ ਆਇਆ, ਤੁਹਾਡੇ ਬ੍ਰਦਰ ਸੀਗੇ?
ਹਾਂਜੀ, ਮੇਰੇ ਬ੍ਰਦਰ ਸੀ।
ਕੀ ਮਾਮਲਾ ਸੀ ਸਾਰਾ?
ਹਾਂਜੀ, ਇਹਨਾਂ ਕੱਲ ਆਈ ਸੀ ਇਹਦੀ ਵਾਈਫ, ਕਹਿੰਦੀ ਮੈਂ ਨਹੀਂ ਰਹਿਣਾ। ਉਹ ਮੇਰਾ ਬ੍ਰਦਰ ਕਹਿੰਦਾ ਚੱਲ ਕੋਈ ਨਾ ਰਹਿ, ਫਿਰ ਨਹੀਂ ਰਹਿਣਾ ਤਾਂ। ਇਹਨੇ ਉੱਤੋਂ ਜ਼ਬਰਦਸਤੀ ਸਾਈਨ ਕਰਾਏ, ਸਾਨੂੰ ਉੱਥੇ ਨੀ ਨਹੀਂ ਬੁਲਾਇਆ। ਮਾਂ ਤਾਂ ਮਾਸੀ ਤਾਂ ਇਹਦੀ ਭੈ- ਮ- ਹੋਰ ਇੱਕ ਹੋਰ ਜਨਾਨੀ ਆਈ ਸੀ, ਤਿੰਨ ਜਣੀਆਂ ਆਈਆਂ, ਸਮਾਨ ਉੱਪਰੋਂ ਲਾ ਕੇ ਸਾਰਾ ਲੈ ਗਈਆਂ। ਮੇਰੇ ਭਰਾ ਨੇ ਮਿੰਨਤਾਂ ਕੀਤੀਆਂ, ਨਾ ਜਾ, ਮੇਰੇ ਵਿੱਚ ਚਪੇੜਾਂ ਮਾਰ ਕੇ ਗਏ, ਮੇਰੀ ਮਾਂ ਨੂੰ ਬੋਲ ਕੇ ਗਏ, ਮੇਰੀ ਭੈਣਾਂ ਨੂੰ ਕਹਿੰਦੀਆਂ ਤੁਸੀਂ ਰੱਖ ਲਓ, ਕਹਿੰਦੀ ਹੁਣ ਇਹਨੂੰ ਤੁਸੀਂ ਰੱਖ ਲਓ, ਭੈਣਾਂ ਰਹਿ ਲਵੇ। ਮੈਂ ਰਾਤੀ ਗਈ ਆਪਣੇ ਭਰਾ ਕੋ, ਮੈਂ ਕਿਹਾ ਕਾਕੇ ਤੂੰ ਏਦਾਂ ਨਾ ਕਰੀ। ਕਹਿੰਦਾ ਨੀਤੂ ਨਹੀਂ ਕਰਦਾ ਮੈਂ ਮੈਂ ਕਹਿੰਦਾ ਮੈਂ ਨਹੀਂ ਕਰਦਾ ਮੈਂ ਏਦਾਂ, ਕਹਿੰਦਾ ਤੂੰ ਚੱਲ ਜਾ ਥੱਲੇ। ਜਦੋਂ ਮੈਂ ਸਵੇਰੇ ਗਈ ਅੱਠ ਵਜੇ ਚਾਹ ਦੇ ਕੇ ਆਵਾਂ, ਉਹਨੇ ਮੇਰਾ ਭਰਾ ਫਾਂਸੀ ਲੈ ਕੇ ਮਰ ਗਿਆ।
ਤੇ ਜਿਹੜਾ ਤੁਸੀਂ ਕਹਿ ਰਹੇ। ਹਾਂਜੀ ਮੈਡਮ, ਕੀ ਨਾਮ ਆ ਆਪਣਾ?
ਰਾਜਵਿੰਦਰ ਕੌਰ, ਮੈਂ ਅੰਮ੍ਰਿਤਪਾਲ ਦੀ ਸਿਸਟਰ ਆ। ਹਾਂਜੀ।
ਤੇ ਇਹ ਸੁਸਾਈਡ ਕੀਤਾ ਗਿਆ ਇਹਨਾਂ ਵੱਲੋਂ, ਕੀ ਕਾਰਨ ਕੀ ਸੀਗਾ ਮਤਲਬ?
ਕਾਰਨ ਇਹ ਸੀਗਾ, ਇਹਦਾ ਵਿਆਹ ਹੋਇਆ ਜੂਨ ਮਹੀਨੇ 'ਚ। ਵਿਆਹ ਤੋਂ ਬਾਅਦ ਇਹਦੀ ਜਨਾਨੀ ਬੜੀ ਸੋਹਣੀ ਰਹਿੰਦੀ ਸੀ, ਠੀਕ ਠਾਕ ਰਹਿੰਦੀ ਸੀ। ਜਿਹੜੇ ਇਹਦੇ ਵਿਚੋਲੇ ਆ, ਹਰੀਓਮ ਆ, ਪਲਾਟਾਂ 'ਚ ਰਹਿੰਦਾ, ਉਹਦੀ ਨੂੰਹ ਨੇ ਰਿਸ਼ਤਾ ਕਰਾਇਆ, ਉਹਦੇ ਮੁੰਡੇ ਨੇ ਕਰਾਇਆ ਆ। ਤੇ ਜਦੋਂ ਤੋਂ ਇਹ ਉਹਨਾਂ ਦੇ ਘਰ ਜਾਣ ਲੱਗ ਪਈ ਆ, ਉਦੋਂ ਤੋਂ ਇਹ ਸਾਡੀ ਵਹੁਟੀ ਮੇ- ਮੁੰਡੇ ਦੇ ਕਹਿਣ ਚੋਂ ਵੀ ਬਾਹਰ ਹੋ ਗਈ, ਸਾਡੇ ਕਹਿਣ ਚੋਂ ਵੀ ਬਾਹਰ, ਮਾਂ ਦੇ ਕਹਿਣ ਚੋਂ ਵੀ ਬਾਹਰ। ਜੇ ਅਸੀਂ ਫੋਨ ਕਰਕੇ ਸਮਝਾਉਣਾ ਵੀ ਪ੍ਰੀਤ ਕਾਕਾ ਕੰਮ ਤੇ ਜਾਂਦਾ, ਤੂੰ ਘਰ ਰਿਹਾ ਕਰ, ਤੇ ਉਹ ਕਹਿੰਦੀ ਮੇਰੀ ਸੱਸ ਕਵੇ ਮੈਨੂੰ, ਮੇਰਾ ਆਦਮੀ ਕਵੇ। ਪਰ ਸਾਡੇ ਮੁੰਡੇ ਨੂੰ ਇੰਨਾ ਜ਼ਿਆਦਾ ਟੌਰਚਰ ਕਰਦੀ ਸੀ, ਉਹਨੇ ਸਾਨੂੰ ਵੀ ਬੁਲਾਉਣੋਂ ਛੱਡ ਦਿੱਤਾ। ਹੁਸ਼ਿਆਰਪੁਰ ਤੁਸੀਂ ਜਾ ਕੇ ਪੁੱਛ ਲਿਓ, ਅਸੀਂ ਸਾਡੀ ਮਾਂ ਬਿਮਾਰ ਹੋ ਗਈ, ਉੱਥੇ ਦਾਖਲ ਰਹੀ, ਮੇਰੀ ਭੈਣ ਛੋਟੀ ਕੋਲ ਰਹੀ ਆ। ਮੇਰੀ ਮਾਂ ਨੂੰ ਦੇਖਣ ਤੱਕ ਨਹੀਂ ਸਾਡੇ ਭਰਾ ਨੂੰ ਜਾਣ ਦਿੱਤਾ। ਇੰਨਾ ਉਸ ਜਨਾਨੀ ਨੇ ਸਾਨੂੰ ਪਰੇਸ਼ਾਨ ਕੀਤਾ ਸੀਗਾ।
ਪਤਾ ਲੱਗਾ ਕਿ ਜਦੋਂ ਉਹ
ਹਾਂਜੀ, ਸਾਨੂੰ ਉਹਨੇ ਪਹਿਲਾਂ ਮੁੰਡੇ ਸਾਡੇ ਨੇ ਦੱਸਿਆ ਸੀ ਵੀ ਮੈਂ ਵੀਹ ਤਰੀਕ ਨੂੰ ਆਉਣਾ ਆ, ਮੈਂ ਫੈਸਲਾ ਕਰਨਾ ਵੀ ਮੈਂ ਤੇਰੇ ਰਹਿਣਾ ਨਹੀਂ ਹੈਗਾ। ਤੇ ਅਸੀਂ ਵੀ ਚਲੋ ਕਰ ਲਈ ਸਲਾਹ ਵੀ ਚਲੋ ਸਮਝਾ ਲਵਾਂਗੇ, ਜਿੱਦਾਂ ਇਹਨਾਂ ਦਾ ਘਰ ਬਸਦਾ ਰਹਿ ਜਾਵੇ, ਵੀਹ ਤਰੀਕ ਨੂੰ ਅਸੀਂ ਆਵਾਂਗੇ ਸਾਰੇ। ਪਰ ਕੱਲ ਉਹਨੇ ਅਚਾਨਕ ਹੀ ਪਲਾਨ ਬਣਾ ਲਿਆ। ਉਹਨਾਂ ਨੂੰ ਪਤਾ ਸੀ ਵੀ ਇਹਦੀ ਭੈਣਾਂ ਨੇ ਤਾਂ ਆ ਜਾਣਾ ਵੀਹ ਤਰੀਕ ਨੂੰ, ਮਾਂ ਕੱਲੀ ਸਾਡੀ ਅੰਨੀ ਜਨਾਨੀ ਮਾਂ ਆ। ਤੇ ਉੱਤੇ ਵੀ ਇਹਨੇ ਅੱਗੇ ਵੀ ਆਪਣੀ ਮਾਂ ਨੂੰ ਤਾਂ ਮਾਸੀ ਨੂੰ ਸ- ਦੱਸ ਸੱਦਿਆ ਹੈ, ਤਿੰਨ ਚਾਰ ਵਾਰੀ ਇਹਨੇ ਸਾਨੂੰ ਦੱਸਿਆ ਵੀ ਮੇਰੇ ਤੇ ਪੰਚਾਇਤ ਕਰਦੀਆਂ ਆ। ਤੁਸੀਂ ਮੈਨੂੰ ਇਹ ਦੱਸੋ, ਦੋ ਜਨਾਨੀਆਂ ਦੀ ਪੰਚਾਇਤ ਕਿਹੜੀ ਹੋ ਗਈ? ਨਾ ਕੋਈ ਸਾਡੇ ਪਿੰਡ ਦਾ ਸਰਪੰਚ ਪੰਚ, ਨਾ ਉਹਨਾਂ ਦੇ ਪਿੰਡ ਜਗਰਾਵਾਂ ਦਾ ਕੋਈ ਸਰਪੰਚ ਪੰਚ। ਸਭ ਨਾਲੋਂ ਬੜਾ ਧੋਖਾ ਸਾਡੇ ਨਾਲ ਇਹ ਕੀਤਾ ਹੈ ਹਰੀਓਮ ਦੇ ਨੌ ਪੁੱਤ ਨੇ।
ਤੇ ਵੀ ਸਾਡੇ ਮੁੰਡੇ ਨੂੰ ਨਹੀਂ ਦੱਸਿਆ, ਸਾਨੂੰ ਨਹੀਂ ਦੱਸਿਆ ਵੀ ਇਹ ਪਹਿਲਾਂ ਵਿਆਹੀਓ ਸੀਗੀ। ਸਾਡੇ ਨਾਲ ਇਹ ਧੋਖਾ ਹੀ ਨਹੀਂ ਵੱਡਾ ਕੀਤਾ, ਇਹਦੀ ਮਾਸੀ ਨੇ ਧੋਖਾ ਕੀਤਾ।
ਜਿਹੜਾ
ਜਦੋਂ ਨਹੀਂ ਸਾਡੇ ਮੁੰਡੇ ਨਾਲ ਰਾਜੀ ਸੀ ਵਿਆਹ ਲਈ, ਫੇਰ ਸਾਡੇ ਮੁੰਡੇ ਨਾਲ ਕਿਉਂ ਇਹਦਾ ਰਿਸ਼ਤਾ ਕੀਤਾ?
ਜਿਸ ਮੁੰਡੇ ਨੇ ਸੁਸਾਈਡ ਕੀਤਾ, ਉਹਦੀ ਕਿੰਨੀ ਕੁ ਉਮਰ ਸੀਗੀ?
ਹਾਂਜੀ, ਉਹਦੀ ਉਮਰ ਮੇਰੇ ਤੋਂ ਦੋ ਸਾਲ ਛੋਟਾ ਸੀਗਾ। ਮੈਨੂੰ ਹੁਣ ਪੈਂਤੀਵਾਂ ਸਾਲ ਲੱਗ ਗਿਆ, ਉਹ ਤੇਤੀ ਚੌਂਤੀ ਸਾਲ, ਬੱਤੀ ਤੇਤੀ ਸਾਲ ਦਾ ਹੋ ਗਿਆ।
ਕੀ ਕਾਰਨ ਕੀ ਲੱਗਦਾ ਤੁਹਾਨੂੰ ਕਿ?
ਕਾਰਨ ਇਹ ਆ ਜੀ, ਉਹ ਸੀਗਾ ਪੈਸੇ ਤੋਂ ਗਰੀਬ। ਉਹ ਜਿਹੜੀ ਜਨਾਨੀ ਸੀਗੀ, ਉਹਨੂੰ ਚਾਹੀਦਾ ਸੀ ਬੰਦਾ ਪੈਸੇ ਵਾਲਾ। ਸਾਡੇ ਭਰਾ ਦੀ ਇਨਕਮ ਸੀਗੀ ਬਹੁਤ ਘੱਟ, ਪਰ ਫਿਰ ਵੀ ਉਹ ਦਿਹਾੜੀ ਕਰਦਾ ਸੀ, ਉਹਦੇ ਸ਼ੌਂਕ ਪੂਰੇ ਕਰਦਾ ਸੀ। ਜੀਨਾਂ ਪਾਉਂਦੀਆਂ ਸੀ, ਜੋ ਵੀ ਮੋਮਸ ਨੂਡਲ ਉਹਨੇ ਖਾਣੇ ਆ, ਉਹਨੂੰ ਖਿਲਾਉਂਦਾ ਸੀਗਾ। ਘਰ ਮਾਂ ਨੂੰ ਨਹੀਂ ਬੁਲਾਉਣ ਦਿੰਦੀ ਸੀ, ਭੈਣ ਨੂੰ ਨਹੀਂ। ਸਾਡੇ ਤਾਂ ਜ਼ਿਆਦਾ ਵਿਆਹ ਹੋ ਗਿਆ, ਸਾਡੇ ਘਰ ਨਹੀਂ ਜਾ ਕੇ ਵੜਿਆ। ਹੁਣ ਅਸੀਂ ਆਏ ਆ, ਜਦੋਂ ਉਹਦੀ ਜਨਾਨੀ ਗਈ ਆ, ਮੈਂ ਇਹਨੂੰ ਮੁੰਡੇ ਨੂੰ ਸੱਦਿਆ ਵੀ ਮੇਰੀ ਕੁੜੀ ਦਾ ਜਨਮ ਦਿਨ ਆ, ਤੁਸੀਂ ਆਉਣਾ ਹੀ ਆ। ਉਸੇ ਰਾਤ ਨੂੰ ਇਸ ਜਨਾਨੀ ਨੇ ਸਾਡੇ ਮੁੰਡੇ ਨਾਲ ਉੱਪਰ ਚੁਬਾਰੇ 'ਚ ਕੁੱਟਮਾਰ ਕੀਤੀ ਆ ਤੇ ਕੁੱਟਮਾਰ ਕਰਕੇ ਭੱਜ ਗਈ। ਇਹਨੂੰ ਕਹਿੰਦੀ ਮੈਂ ਆਪਣੀ ਮਾਸੀ ਦੇ ਚੱਲੀ ਆ, ਮਾਸੀ ਦੇ ਨਹੀਂ ਗਈ। ਮਾਸੀ ਨੂੰ ਮੁੰਡੇ ਨੇ ਫੋਨ ਕੀਤਾ, ਮਾਸੀ ਕਹਿੰਦੀ ਮੇਰੇ ਨਹੀਂ ਆਏ। ਭੂਆ ਨੂੰ ਫੋਨ ਕੀਤਾ, ਭੂਆ ਦੇ ਨਹੀਂ ਗਈ। ਫਿਰ ਮੁੰਡਾ ਇਹਨੂੰ ਬੋਲਿਆ, ਤੂੰ ਦੋ ਰਾਤਾਂ ਕਿੱਥੇ ਰਹਿ ਕੇ ਆਈ ਆ? ਮੁੰਡੇ ਨੂੰ ਜਦੋਂ ਇਹਦੀ ਸੱਚਾਈ ਪਤਾ ਲੱਗ ਗਈ, ਉਦੋਂ ਇਹ ਆਪਣੀ ਮਾਂ ਦੇ ਕੋਲ ਜਾ ਕੇ ਬਹਿ ਗਈ।
ਘਰੇ ਤੁਹਾਡਾ ਕਹਿਣਾ ਕਿ ਘਰੇਲੂ ਵਿਵਾਦ ਜਿਹੜਾ ਉਹਨਾਂ ਦਾ ਆਪਸੀ ਡਿਸਟ੍ਰੀਬਿਊਟ ਚੱਲਦਾ ਸੀ, ਉਹਦੇ ਕਰਕੇ ਮੁੰਡੇ ਨੇ ਡਿਪਰੈਸ ਹੋ ਕੇ ਸੁਸਾਈਡ।
ਹਾਂਜੀ,
ਹੁਣ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਅਹ, ਸੂਚਨਾ ਦਿੱਤੀ ਗਈ ਜਾਂ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ ਕਿ ਦੇਣੀ ਹੈ ਹਲੇ?
ਜਾ ਰਹੇ
ਦੇਣੀ ਆ।
ਜਾ ਰਹੇ ਜਾ ਰਹੇ ਜਾ ਰਹੇ ਹਾਂ।
ਹਜੇ ਦੇਣੀ ਆ। ਹਾਂਜੀ, ਅਸੀਂ ਜਾਣਾ ਆ।
ਕੀ
ਮੁੰਡੇ ਨੂੰ ਸਾਡੇ ਨੂੰ ਟੌਰਚਰ ਬਹੁਤ ਜ਼ਿਆਦਾ ਕਰਦੀ ਆ। ਸਾਨੂੰ ਇਨਸਾਫ ਮਿਲਣਾ ਚਾਹੀਦਾ ਆ। ਸਾਰੀ ਰਾਤ ਸਾਡੇ ਮੁੰਡੇ ਨਾਲ ਗੱਲ ਕਰਦੀ ਰਹੀ ਆ। ਉਦੋਂ ਅਸੀਂ ਮੰਨਦੇ ਮੁੰਡਾ ਸ਼ਰਾਬ ਦੇ ਨਸ਼ੇ 'ਚ ਸੀ। ਸਵੇਰੇ ਮੁੰਡੇ ਨੇ ਇਹਨੂੰ ਫੋਨ ਕੀਤਾ, ਮੈਂ ਮਰ ਜਾਣਾ। ਕਹਿੰਦੀ ਤੇਰੇ ਵਰਗੇ ਬੰਦੇ ਕਹਿੰਦੇ ਆ, ਮਰਦੇ ਨਹੀਂ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਕਿ ਮਤਲਬ ਮੁੰਡੇ ਨੇ ਹੈਂਗਿੰਗ ਕਰ
ਸਾਨੂੰ ਮੈਨੂੰ ਮੇਰੀ ਭੈਣ ਨੇ ਗਿਆਰਾਂ ਕੁ ਵਜੇ ਫੋਨ ਕੀਤਾ ਤੇ ਮੈਂ ਆਪਣੇ ਪਿੰਡੋਂ ਆਈ ਆ ਤੇ ਮੇਰੇ ਘਰਦਿਆਂ ਨੂੰ, ਮੇਰੀ ਭੈਣ ਨੂੰ ਛੋਟੀ ਨੂੰ ਨੌ ਕੁ ਵਜੇ ਪਤਾ ਲੱਗ ਗਿਆ ਜਦੋਂ ਉਹ ਚਾਹ ਦੇਣ ਗਈ ਆ।
ਨੌ ਵਜੇ ਗਈ ਕੁੜੀ, ਨੌ ਵਜੇ ਚਾਹ ਫੜਾਉਣ।
ਉਹਨੇ ਕਿਹਾ ਕਾਕੇ ਵੀ ਥੱਲੇ ਆ ਜਾ। ਉਹ ਕਹਿੰਦਾ ਮੈਂ ਕੁਛ ਨਹੀਂ ਕਰਨਾ, ਤੂੰ ਜਾ। ਉਦੋਂ ਉਹਨੇ ਪੌੜੀਆਂ 'ਚ ਸੁਣਿਆ ਉਹਦੇ ਘਰ ਵਾਲੀ ਦਾ ਫੋਨ ਚੱਲਦਾ ਸੀ, ਲਾਸਟ ਕਾਲ ਉਹਦੀ ਹੋਈ ਆ। ਅਸੀਂ ਹੁਣ ਪੁਲਿਸ ਵਾਲੇ ਕੱਟਦੇ ਕਾਲ ਕੱਟੀ ਜਾਣ, ਪਰ ਸਾਨੂੰ ਪਤਾ ਸਾਰੀ ਰਾਤ ਉਹਨਾਂ ਫੋਨ ਕਰਦਾ। ਰਾਤੀ ਮੈਨੂੰ ਰੋ ਕੇ ਫੋਨ ਕੀਤਾ, ਦੀਦੀ ਮੈਂ ਮਰ ਜਾਣਾ, ਮੈਂ ਮਰ ਜਾਣਾ। ਅਸੀਂ ਕਿਹਾ ਤੂੰ ਇਹ ਕੰਮ ਨਹੀਂ ਕਰਨਾ, ਤੂੰ ਸਾਡੇ ਕੋਲ ਆ ਜਾ, ਮੈਨੂੰ ਪ੍ਰੀਤ ਚਾਹੀਦੀ ਆ। ਪ੍ਰੀਤ ਕਹਿੰਦੀ ਤੂੰ ਮਰ ਜਾ। ਕਹਿੰਦਾ ਦੀਦੀ ਮੈਂ, ਉਹ ਕਹਿੰਦੀ ਆ ਮੈਂ ਮਰ ਜਾਣਾ, ਉਹ ਮਰੀ ਨਹੀਂ, ਪਰ ਮੈਂ ਮਰ ਕੇ ਦਿਖਾਊਂਗਾ। ਸਾਡੇ ਮੁੰਡੇ ਨੇ ਆਪਣੀ ਸੱਚਾਈ ਸਾਬਤ ਕੀਤੀ ਆ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੇਰੀ ਮਾਂ ਅੰਨੀ ਜਨਾਨੀ ਆ, ਇਹਨੂੰ ਇਨਸਾਫ ਮਿਲਣਾ ਚਾਹੀਦਾ। ਤੁਸੀਂ ਹੁਣ ਸਾਰੇ ਜੋ ਜੋ ਵੀ ਵੀਡੀਓ ਸੁਣਦੇ ਆ, ਦੱਸਿਓ ਮੇਰੀ ਮਾਂ ਨੂੰ ਕੌਣ ਸਹਾਰਾ ਦਊਗਾ? ਇਹਦਾ ਬੁਢਾਪੇ ਦਾ ਸਹਾਰਾ ਕੌਣ ਬਣੂਗਾ? ਸਾਡਾ ਭੈਣਾਂ ਦਾ ਭਰਾ ਚਲ ਗਿਆ।
ਕਿੰਨੇ ਭੈਣ ਭਰਾ ਸੀਗੇ?
ਅਸੀਂ ਪੰਜ ਭੈਣਾਂ, ਇੱਕ ਭਰਾ ਆ ਸਾਡਾ। ਉਹ ਵੀ ਅੱਜ ਸਾਡਾ ਨਹੀਂ ਰਿਹਾ, ਉਹ ਵੀ ਪ੍ਰੀਤ ਦਾ ਹੋ ਕੇ ਮਰ ਗਿਆ।
ਪਾਂਸਟੇ ਹੈਂਗਿੰਗ ਦਾ ਮਾਮਲਾ ਸਾਹਮਣੇ ਆਇਆ, ਜਾਣਕਾਰੀ ਦਿਓ ਉਸ ਬਾਰੇ ਸਾਰੀ।
ਅੰਮ੍ਰਿਤਪਾਲ ਸਿੰਘ, ਉਮਰ ਕਰੀਬ ਬੱਤੀ ਤੇਤੀ ਸਾਲ, ਪੁੱਤਰ ਅਜੀਤ ਸਿੰਘ, ਵਾਸੀ ਪਾਂਸਟਾ। ਇਸ ਲੜਕੇ ਨੇ ਆਪਣੇ ਘਰ ਵਿੱਚ ਮਤਲਬ ਇਹ ਫਾਹਾ ਲਿਆ ਆ। ਕਾਰਨ ਹਾਲੇ ਸਾਨੂੰ ਕੁਝ ਨਹੀਂ ਪਤਾ। ਰਿਟਨ ਸਟੇਟਮੈਂਟ ਨਾ ਤਾਂ ਲੜਕੀ ਪਰਿਵਾਰ ਵੱਲੋਂ ਆਈ ਆ, ਉਹਦੇ ਜਿਹੜੀ ਘਰ ਵਾਲੀ ਮਤਲਬ ਹੈਗੇ ਇੱਕ ਸਹੁਰਾ ਪਰਿਵਾਰ ਵੱਲੋਂ, ਨਾ ਹੀ ਇਹ ਇਹਦੇ ਮਾਤਾ ਪਿਤਾ ਵੱਲੋਂ। ਹਾਲੇ ਕੋਈ ਸਟੇਟਮੈਂਟ ਸਾਨੂੰ ਰਿਟਨ ਨਹੀਂ ਆਈ, ਲੇਕਿਨ ਹੈਂਗਿੰਗ ਹੋਈ ਆ।
ਤੇ
ਜਿੱਦਾਂ ਰਿਟਨ ਸਟੇਟਮੈਂਟ ਆਉਂਦੀ ਆ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਕਿੰਨੇ ਕੁ ਵਜੇ ਦਾ ਮਾਮਲਾ ਹੈ ਕੁਛ? ਪੁਲਿਸ ਨੂੰ ਕਿੰਨੇ ਵਜੇ ਸੂਚਨਾ ਮਿਲੀ ਸੀ?
ਸਾਨੂੰ ਤਾਂ ਇਸ ਵੇਲੇ ਮੇਰਾ ਖਿਆਲ ਦਸ ਕੁ ਵਜੇ, ਸਾਢੇ ਨੌ ਦਸ ਕੁ ਵਜੇ ਦੀ ਗੱਲ ਹੀ ਆ ਜਿਹੜਾ ਪਤਾ ਲੱਗਾ।
ਤੇ ਜਿਹੜੀ ਡੈੱਡ ਬੋਡੀ ਆ ਹੁਣ ਉਹ?
ਇਹ ਮੋਰਚਰੀ ਰਖਾਈ ਆ ਫਗਵਾੜੇ ਸਿਵਲ ਹਸਪੀਟਲ।
ਤੇ ਪਰਿ ਪਰਿਵਾਰਕ ਮੈਂਬਰਾਂ ਨੇ ਕੁਛ ਕਿਹਾ ਹੋਵੇ ਮੌਕੇ 'ਤੇ ਤੁਸੀਂ ਪਹੁੰਚੇ ਆ ਕਿ ਕਿੱਦਾਂ?
ਦੇਖੋ ਜੀ, ਰੋਹ ਵਿੱਚ ਕੁਝ ਵੀ ਕਹਿ ਸਕਦੇ ਆ, ਅਸੀਂ ਔਨ ਰਿਕਾਰਡ ਮੰਨਾਂਗੇ। ਜਦੋਂ ਔਨ ਰਿਕਾਰਡ ਆ ਗਿਆ ਨਾ, ਉਹੀ ਸੱਚਾਈ ਹੋਊਗੀ, ਅਦਰਵਾਈਜ਼ ਨਹੀਂ ਆਪਾਂ ਕੁਝ ਵੀ ਪਹਿਲਾਂ ਕਹਿ ਸਕਦੇ।
ਤੇ ਪੁਲਿਸ ਵੱਲੋਂ ਹੁਣ ਅਗਲੀ ਕਾਰਵਾਈ ਮਤਲਬ ਕਿੱਦਾਂ ਬੁਲਾਇਆ ਜਾ ਬੁਲਾਇਆ ਜਾ ਰਿਹਾ ਕਿਸੇ ਨੂੰ, ਕਿੱਦਾਂ ਕੁਛ?
ਹਾਲੇ ਤੱਕ ਤਾਂ ਮੈਂ ਇਹਨਾਂ ਨੇ ਅਸੀਂ ਹਾਂਜੀ,
ਪੁਲਿਸ ਵੱਲੋਂ ਅਗਲੀ ਕਾਰਵਾਈ ਕੀ ਆ? ਫੈਮਿਲੀ ਮਤਲਬ ਕੀ ਚਾਹੁੰਦੀ ਆ ਫੈਮਿਲੀ?
ਹਾਲੇ ਕੁਝ ਨਹੀਂ ਕਹਿ ਸਕਦੇ। ਔਨ ਰਿਕਾਰਡ ਹੀ ਆਉਣ ਤੇ ਉਹਨੂੰ ਹੀ ਦੱਸਿਆ ਜਾਊ ਵੀ ਕੀ ਚਾਹੁੰਦੇ ਆ।
ਠੀਕ।